ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ 'ਚ ਆਈ ਤੇਜੀ, ਧੜਾ-ਧੜ ਹੋਣ ਲੱਗੀਆਂ ਮੀਟਿੰਗਾਂ। ਸੁਖਜਿੰਦਰ ਰੰਧਾਵਾ ਅਰਵਿੰਦ ਕੇਜਰੀਵਾਲ ਅਤੇ ਸੁਨੀਲ ਜਾਖੜ ਉੱਪਰ ਕਰ ਰਹੇ ਹਨ ਤਿੱਖੇ ਸ਼ਬਦੀ ਹਮਲੇ। ਗੁਰਦਾਸਪੁਰ ਲੋਕ ਸਭਾ ਹਲਕਾ ਤੋਂ ਕਾਂਗਰਸ ਪਾਰਟੀ ਦੇ ਐਲਾਨੇ ਉਮੀਦਵਾਰ ਅਤੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲਗਾਤਾਰ ਆਪਣਾ ਚੁਣਾਵੀ ਪ੍ਰਚਾਰ ਤੇਜ਼ ਕੀਤਾ ਜਾ ਰਿਹਾ ਹੈ। ਚੁਣਾਵੀ ਮੀਟਿੰਗਾਂ ਅਤੇ ਰੋਡ ਸ਼ੋਅ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ ਹਨ। ਇਸ ਵਾਰ ਲੋਕ ਗੁਰਦਾਸਪੁਰ ਤੋਂ ਉਹਨਾਂ ਨੂੰ ਸੰਸਦੀ ਮੈਂਬਰ ਦੇਖਣਾ ਚਾਹੁੰਦੇ ਹਨ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਆਪਣੀ ਚੁਣਾਵੀ ਮੀਟਿੰਗਾਂ ਵਿੱਚ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਤੋਂ ਇਲਾਵਾ ਭਾਜਪਾ ਅਤੇ ਸੁਨੀਲ ਜਾਖੜ ਉੱਪਰ ਵੀ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਹਨ ਤੇ ਉਹਨਾਂ ਵੱਲੋਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਅਤੇ ਭਾਜਪਾ ਫਿਰਕੂ ਪ੍ਰਸਤ ਪਾਰਟੀਆਂ ਹਨ ਅਤੇ ਇਹ ਦੇਸ਼ ਨੂੰ ਬਰਬਾਦ ਕਰਨ ਤੇ ਤੁਲੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਲੋਕਾਂ ਵੱਲੋਂ ਮਨ ਬਣਾਇਆ ਗਿਆ ਹੈ ਕਿ ਇਸ ਵਾਰ ਸੈਂਟਰ 'ਚ ਕਾਂਗਰਸ ਦੀ ਸਰਕਾਰ ਬਣਾਈ ਜਾਵੇ।
ਜਿਹੜੇ ਘਰਾਂ 'ਚ ਵੀ ਬੈਠੇ ਨੇ, ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਤੁਰ ਪਏ ਹਾਂ ਜੀ, ਅਸੀਂ ਇਸ ਪਾਰਟੀ ਨਾਲ ਸੀ, ਉਸ ਪਾਰਟੀ ਨਾਲ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ ਉਹਨੂੰ ਠੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ, ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ, ਜਿਹੜਾ ਪਾਕਿਸਤਾਨ ਤੋਂ ਨਸ਼ੇ ਆਉਂਦੇ ਨੇ, ਨਜਾਇਜ਼ ਅਸਲਾ ਆਉਂਦਾ, ਉਹਨੂੰ ਰੋਕਣ ਦੀ ਗੱਲ ਕਰੇ, ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ ਹੀ ਦੇਸ਼ ਦੀ ਸਰਹੱਦਾਂ 'ਚ ਅੰਦਰ ਆ ਰਹੇ ਨੇ ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ। ਕਹਿੰਦੇ ਸਾਨੂੰ ਇਹੋ ਜਿਹੀ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ, ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਵੇਖਣਾ, ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ, ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ ਏਅਰਪੋਰਟ ਕਿਉਂ ਬੰਦ ਹੈ, ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਚੰਡੀਗੜ੍ਹ ਦੇ ਏਅਰਪੋਰਟ 'ਤੇ ਕਿਉਂ ਨਹੀਂ ਪੂਰੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਕਿਉਂ ਨਹੀਂ ਪਠਾਨਕੋਟ ਦਾ ਏਅਰਪੋਰਟ ਚੱਲ ਰਿਹਾ, ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ, ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ, ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ। ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ
ਸਰ, ਆਮ ਲੀਡਰਸ ਦੇ ਇੱਧਰ ਉੱਧਰ ਜਾਂਦੇ ਸੀ, ਛੱਡ ਕੇ ਅਸਤੀਫਾ ਵੀ ਦੇ ਗਏ।
ਵੇਖੋ, ਇਹ ਤੋਂ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ, ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸ ਦਿਓ, ਅੱਜ ਤੋਂ ਵੀਹ ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਪਤਾ ਨਹੀਂ ਕਿੱਥੇ ਰਹਿ ਗਿਆ। ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਇੰਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ, ਵੋਟਾਂ ਦੇ ਵਿੱਚ ਭੁਲੇਖਾ ਪਾਉਣ ਲਈ ਖੜੇ ਕੀਤੇ ਨੇ। ਇਹਨਾਂ ਦੇ ਅਜੇ ਇੱਕ ਗਿਆ, ਇਹਨਾਂ ਦੇ ਜੇ ਹੋਰ ਵੀ ਜਾਣੇ ਜਦੋਂ ਤੱਕ ਨੋਮੀਨੇਸ਼ਨ ਆਉਣੀ।
ਇੱਕ ਸੁਨੀਲ ਜਾਖੜ ਦਾ ਅੱਜ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੇ ਨੇ ਫਾਰਮਰਸ ਦੇ, ਉਹ ਵਿਰੋਧੀਆਂ ਦਾ ਇੱਕ ਉਕਸਾਇਆ ਹੋਇਆ ਕੰਮ ਹੈ, ਵਿਰੋਧੀ
ਮੈਂ ਮੈਂ ਪੁੱਛਣਾ ਚਾਹੁੰਦਾ ਕਿ ਜਾਖੜ ਸਾਹਿਬ, ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ, ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ। ਯਾਰ ਅਸੀਂ ਪੋਲੀਟੀਸ਼ਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਹਾਂ ਤੇ ਆਪਣੀ ਜ਼ੁਬਾਨ ਬਦਲ ਰਹੇ ਹਾਂ। ਇਹੋ ਹੀ ਸੁਨੀਲ ਜਾਖੜ ਜਦੋਂ ਇਲੈਕਸ਼ਨ 'ਚ ਖੜਾ ਦੋ ਹਜ਼ਾਰ ਉੱਨੀ 'ਚ ਹੋਇਆ ਸੀ, ਇੱਥੋਂ ਜਿਤਾ ਕੇ ਭੇਜਿਆ, ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ, ਉਦੋਂ ਦੀਆਂ ਇਹਦੀਆਂ ਸਪੀਚਾਂ ਕੱਢਾਂਗੇ, ਨਾਲ ਨਾਲ ਚਲਾਵਾਂਗੇ। ਜਿਸ ਜਿਸ ਥਾਂ 'ਤੇ ਸਪੀਚ ਦਿੱਤੀ ਹੈ ਉਹ ਪੂਰੀ ਸਪੀਚ ਚੱਲੇਗੀ। ਬੀਜੇਪੀ ਦੇ ਅਗੇਂਸਟ ਜੋ ਬੋਲਿਆ ਉਹ ਚਲਾਇਆ ਜਾਏਗਾ। ਤੇ ਇਹ ਇਹ ਯਾਰ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ ਐਡੀ ਛੇਤੀ ਬੜਾ ਖਿਆਲ ਕਿ ਜ਼ਬਾਨ ਥਿੜਕ ਜਾਂਦੀ ਹੈ, ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲੇ ਹੋ ਤੇ ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੁਛ ਲੈ ਕੇ ਆਪਾਂ ਅਗੇਂਸਟ ਬੋਲ ਇਹਨਾਂ ਦੇ।
ਬਿਲਕੁਲ, ਅੱਜ ਉਹ ਸਪੀਚ ਚੱਲੀ ਵੀ ਹੈ।
ਵੈਸੇ ਨਾ ਇੱਕ ਤੁਹਾਨੂੰ ਮੈਂ ਦੱਸਾਂ, ਤੁਸੀਂ ਥੋੜ੍ਹੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾ, ਜੇ ਤੁਸੀਂ ਥੋੜ੍ਹੇ ਥੋੜ੍ਹੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦੇਣਾ।
ਅੱਛਾ, ਅਰਵਿੰਦ ਕੇਜਰੀ ਇਹਨੂੰ ਭੇਜਿਆ ਗਿਆ ਕਿ ਉਹਦੀ ਜਾਂਚ ਹੋਣੀ ਚਾਹੀਦੀ ਕਿ ਬਾਹਰੋਂ ਫੰਡਿੰਗ ਆਈ ਸੀ ਜਿਹੜੇ
ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਵੇਖੋ ਸ਼ਰੇਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ, ਜਿਹੜਾ ਜਿਹਨੂੰ ਸੋ ਕਾਲਡ ਖਾਲਿਸਤਾਨੀ ਕਿਹਾ ਜਾਂਦਾ, ਜਿਹੜਾ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦਾ ਗੁਰਪਤਵੰਤ ਪੰਨੂ, ਉਹਨੇ ਸ਼ਰੇਆਮ ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ।
ਬੈਨ ਨੇ। ਜੀ,
ਮੈਂ ਇੱਕ ਵਾਰੀ ਅੱਜ ਤੋਂ ਦੋ ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ। ਬੀਜੇਪੀ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਤੇ ਉਹਦੀ ਜਿਹੜੀ ਵੀਡੀਓ ਆਈ ਸੀ, ਬੋਲਿਆ ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ ਐਮਐਲਏ ਖੂਨੀ ਰੰਧਾਵਾ, ਉਹਨੇ ਕਿਹਾ ਇਹਨਾਂ ਦੇ, ਕਹਿੰਦਾ ਜੇ ਭਗਵੰਤ ਮਾਨ 'ਚ ਜੁਰਤ ਹੈਗੀ ਆ, ਕੇਜਰੀਵਾਲ 'ਚ ਜੁਰਤ ਹੈਗੀ ਆ, ਮੇਰੇ ਤੇ ਕਰੇ, ਕਹਿੰਦਾ ਸਾਡੀਆਂ ਵੋਟਾਂ ਖਾਲਿਸਤਾਨੀ ਪੱਖੀ, ਸਾਡਾ ਪੈਸਾ, ਉਹਨਾਂ ਦੇ ਸ਼ਰੇਆਮ ਕਿਹਾ ਸੀ, ਉਹਦੇ ਵੀਡੀਓ ਤੇ ਬੋਲਦਿਆਂ ਕਿਹਾ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਐਨ ਆਈ ਏ ਕੋਲ ਜਾਣ ਦੀ ਨਹੀਂ ਜ਼ਰੂਰਤ।
ਉਹਨਾਂ ਨੇ ਐਨਆਈਏ ਦੀ
ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਇਹਨਾਂ E D, N I A, N I A, C B I, income tax, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਲਈ। ਪਰ ਜੇ ਉਹਨੇ ਕਿਹਾ, ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ। ਇੱਕ ਵਾਰੀ ਨਾ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇੱਕ ਵਾਰੀ ਉਹਨੂੰ ਨਹੀਂ ਕੀਤਾ, ਕੰਡੈਮ ਨਹੀਂ ਕੀਤਾ, ਉਹਨੂੰ ਰਿਬਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ, ਝੂਠ ਬੋਲ ਰਿਹਾ।
ਔਰ ਸੈਕੰਡਲੀ
ਰੰਧਾਵਾ ਸਾਹਿਬ, ਸਭ ਤੋਂ ਮੇਨ ਪਾਰਲੀਮੈਂਟ।
ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਟੱਡੀ ਕਰਕੇ ਆਈ, ਜਿਹੜੇ ਮੇਰੇ ਕੋਲ ਸੀ ਮੈਂ ਸੱਤ ਬੰਦੀ ਸਿੰਘ ਛੱਡ ਦਿੱਤੇ ਸੀ।
ਜੀ ਜੀ ਜੀ
ਇਹ ਜਿਹੜੇ ਜਿਹੜੇ ਮੋਦੀ ਸਾਹਿਬ ਇੱਥੇ ਬੋਲ ਕੇ ਗਏ ਉਹ ਨਹੀਂ ਛੁੱਟੇ, ਕਿਉਂਕਿ ਇਹ ਬੀਜੇਪੀ ਦਾ ਕੰਮ ਸੀ।
ਜੀ।
ਜਿੰਨਾ ਮੇਰੇ ਕੋਲ ਸੀ, ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਦਾ ਚੁਕਵਾ ਕੇ ਆਇਆ ਸੀ, ਉਹਦੇ 'ਚ ਮੈਂ ਜਿਹੜੇ ਮੇਰੇ ਮੈਂ ਉਹਨਾਂ ਰੱਖਿਆ ਕਿ ਜਿਹੜੇ ਪੰਜਾਬ ਗੌਰਮੈਂਟ ਛੱਡ ਸਕਦੀ ਉਹ ਅਸੀਂ ਛੱਡਾਂਗੇ। ਅਸੀਂ ਸੱਤ ਬੰਦੇ ਛੱਡੇ ਔਰ ਮੈਨੂੰ ਅਫਸੋਸ ਆ ਕਿ ਅਕਾਲੀ ਦਲ ਨੇ ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲਿਆ। ਮੈਨੂੰ ਅਫਸੋਸ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ। ਇਹ ਉਹਨਾਂ ਨੂੰ ਪੁੱਛੋਗੇ ਕਿਹੜੇ ਛੱਡ ਛੱਡੇ, ਉਹਨਾਂ ਨੂੰ ਤਾਂ ਨਾਮ ਹੀ ਨਹੀਂ ਪਤਾ ਹੋਣਾ।
Thank you sir.
Thank you ਜੀ।